ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਹੜੀ ਕੁਦਰਤੀ ਖੇਤੀ ਹੈ ਕਿਸਾਨ ਵੀਰੋ, ਇਹ ਤੁਹਾਨੂੰ ਲਗਾਤਾਰ ਖੇਤ 'ਚ ਇਹਦੇ ਵਿੱਚ ਆਉਣਾ ਜ਼ਰੂਰੀ ਹੈ, ਰਹਿਣਾ ਜ਼ਰੂਰੀ ਹੈ, ਜਾਣੀ ਤੁਸੀਂ ਕੁਦਰਤ ਨਾਲ ਜੁੜ ਕੇ ਉਹੋ ਜਿਹੇ ਕੰਮ ਕਰ ਸਕਦੇ ਹੋ। ਸੋ ਜਿਵੇਂ ਹੁਣ ਬਾਰਿਸ਼ਾਂ ਦਾ ਟਾਈਮ ਚੱਲ ਰਿਹਾ ਤੇ ਕੁਝ ਦਿਨਾਂ ਤੋਂ ਬਾਰਿਸ਼ ਘਟੀ ਹੋਈ ਹੈ, ਜਿਵੇਂ ਆਪਣੇ ਕੋਲ ਮੀਂਹ ਤੋਂ ਤੁਰੰਤ ਬਾਅਦ ਚੱਲਣ ਵਾਲੇ ਟੂਲ ਵੀ ਬਣਾਏ ਹੋਏ ਨੇ ਤੇ ਉਸ ਤੋਂ ਬਾਅਦ ਜਿਹੜੇ ਮਤਲਬ ਖੱਬਲ ਅੱਜ ਕੱਲ੍ਹ ਨਦੀਨ ਬਹੁਤ ਹੋ ਜਾਂਦਾ, ਫਿਰ ਗਾਹਾਂ ਵਾਲੀ ਫਸਲ ਬੀਜਣ ਨੂੰ ਦਿੱਕਤ ਆਉਂਦੀ ਆ, ਕਿਉਂਕਿ ਨਾ ਤਾਂ ਆਪਾਂ ਮਸ਼ੀਨਰੀ ਵਰਤਦੇ ਹਾਂ, ਨਾ ਆਪਾਂ ਕੋਈ ਲੇਬਰ ਲਾਈਏ, ਸਾਰਾ ਕੰਮ ਹੱਥੀਂ ਕਰਦੇ ਹਾਂ। ਸੋ ਜਿਹੜੇ ਆਪਣੇ ਬਜ਼ੁਰਗਾਂ ਨੇ ਇੱਕ ਗੱਲ ਦੱਸੀ ਹੋਈ ਆ ਵੀ ਕਹਿੰਦੇ ਜਿਵੇਂ ਆਪਣੇ ਸੰਦ ਨੇ ਬਹੁਤ ਤਿੱਖੇ ਤੇ ਚੰਡੇ ਹੋਏ ਹੋਣੇ ਚਾਹੀਦੇ ਨੇ। ਅੱਗੇ ਤਾਂ ਖੁਰਪੇ ਨੂੰ ਚੰਡ ਕੇ ਰੱਖਦੇ ਸੀਗੇ ਉਸ ਟਾਈਮ, ਤਾਂ ਇਹ ਕਹਾਵਤ ਹੁੰਦੀ ਸੀਗੀ ਵੀ ਪੁੱਤ ਨੂੰ ਔਰ ਖੁਰਪੇ ਨੂੰ ਚੰਡ ਕੇ ਰੱਖੋ, ਪਰ ਹੁਣ ਉਹ ਚੀਜ਼ਾਂ ਬਜ਼ੁਰਗਾਂ ਨਾਲੇ ਚਲੇ ਗਈਆਂ। ਸੋ ਇਹ ਆਪਾਂ ਜੋ ਖੁਰਪੇ ਦਾ ਕੰਮ ਕਰਨਾ ਗੁਡਾਈ ਦਾ, ਇਹਨੇ ਮਤਲਬ ਜਾਣੀ ਧਰਤੀ ਨੂੰ ਐਨ ਬਲੇਟ ਵਾਂਗ ਚੀਰਦੇ ਨੇ ਚਲੇ ਜਾਣਾ ਤੇ ਖੱਬਲ ਆ ਜਿਹੜਾ ਨਾਸ ਕਰ ਦੇਣਾ। ਉਸ ਤੋਂ ਬਾਅਦ ਆਪਾਂ ਆਪਣੀ ਅਗਲੀ ਫਸਲ ਦੀ ਬਿਜਾਈ ਕਰਾਂਗੇ ਤੇ ਇਹਨੂੰ ਇੰਨਾ ਤਿੱਖਾ ਕਰ ਲਿਆ ਜਾਂਦਾ ਵੀ ਤੁਸੀਂ ਜੇਕਰ ਹੱਥ ਨਾਲ ਵੱਢ ਕੇ ਵੀ ਇਹਦੇ ਨਾਲ ਕੰਮ ਕਰ ਸਕਦੇ ਹੋ ਮਤਲਬ। ਤੇ ਪੂਰਾ ਤਿੱਖਾ ਕਰਕੇ ਇਹਨੂੰ ਆਪਾਂ ਇਹਦੇ ਨਾਲ ਕੱਸ ਦੇਣਾ। ਇਹਦੇ ਨਾਲ ਬਹੁਤ ਸਾਰੇ ਟੂਲ ਕਸੇ ਜਾਂਦੇ ਨੇ, ਪਹਿਲਾਂ ਹੋਰ ਕਸੇ ਹੋਏ ਸੀ ਵੀ, ਜਿਵੇਂ ਆਹ ਹੋਰ ਡਿਜ਼ਾਈਨ ਦਾ ਟੂਲ ਹੈ, ਇਹ ਮਤਲਬ ਜ਼ਿਆਦਾ ਘਾਹ ਦੇ ਵਿੱਚ ਚੱਲੂਗਾ। ਆਹ ਗੰਡਾਸਾ, ਇਹ ਹਾਲੇ ਤਿੱਖਾ ਕਰਨੇ ਵਾਲਾ, ਇਹ ਜਦ ਇਸ ਤੋਂ ਬਾਅਦ ਫਿਰ ਇਹ ਚੱਲਾਊਗਾ, ਜ਼ਿਆਦਾ ਜਗ੍ਹਾ ਲੈ ਜਾਂਦਾ। ਤੇ ਆਹ ਜਿਹੜਾ ਟੂਲ ਹੈ, ਇਹ ਜਿੱਕਣ ਮੀਂਹ ਤੋਂ ਤੁਰੰਤ ਬਾਅਦ ਗਾਰੇ ਵਿੱਚ ਚੱਲ ਪੈਂਦਾ। ਇਸ ਤਰ੍ਹਾਂ ਹੋਰ ਬਹੁਤ ਸਾਰੇ ਟੂਲ ਨੇ, ਪਰ ਹੁਣ ਆਪਾਂ ਆਹ ਟੂਲ ਦੀ ਗੱਲ ਕਰਾਂਗੇ। ਇਹਨੂੰ ਹੁਣ ਆਪਾਂ ਤਕਰੀਬਨ ਪੂਰਾ ਤਿੱਖਾ ਕਰ ਲੈਣਾ, ਫਿਰ ਇਹਨੇ ਜਾਣੀ ਜਿੱਥੇ ਬਲੇਟ ਜਿੰਨੀ ਇਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਡੂੰਘਾਈ ਤੋਂ ਵੱਢਣਾ ਚਾਹੁੰਦੇ ਆ ਜਾਂ ਮਤਲਬ ਉਹ ਆਪਣੇ ਕਿਹੜੇ ਹਿਸਾਬ ਨਾਲ ਜਿੰਨਾ ਡੂੰਘਾ ਚਲਾਉਣਾ, ਜਿੰਨਾ ਵੱਢਣਾ, ਜਾਣੀ ਕੱਖ ਦਾ ਚਾਹੇ ਜਾਲ ਪਿਆ ਹੋਵੇ, ਇਹਨੇ ਵੱਢਦੇ ਨੇ ਚਲੇ ਜਾਣਾ ਬਲੇਟ ਵਾਂਗ। ਸੋ ਇਹ ਗੁਡਾਈ ਦੇ ਲਈ ਬਹੁਤ ਵਧੀਆ ਟੂਲ ਆ ਤੇ ਤਿੱਖਾ ਕਰਨਾ ਪੈਂਦਾ, ਪਰ ਜਦੋਂ ਤਿੱਖਾ ਹੋ ਗਿਆ ਨਾ ਤਾਂ ਜ਼ੋਰ ਲੱਗਣਾ। ਜਿਵੇਂ ਉਹ ਕਹਿੰਦੇ ਚਤਰ ਦੇ ਸੰਦ ਘਸਣ ਮੂਰਖ ਦੀ ਘਸੇ ਦੇਹ, ਬਜ਼ੁਰਗਾਂ ਦੀਆਂ ਉਹ ਕਹਾਵਤਾਂ ਸਨ ਵੀ ਜਦੋਂ ਖੁੰਡੇ ਟੂਲ ਨਾਲ ਆਪਾਂ ਜ਼ੋਰ ਮਾਰਾਂਗੇ। ਉਹਨਾਂ ਟਾਈਮਾਂ 'ਚ ਲੋਕ ਹੱਥੀਂ ਕੰਮ ਕਰਦੇ ਸਨ, ਮਸ਼ੀਨਰੀ ਦਾ ਇਸਤੇਮਾਲ ਤਾਂ ਬਹੁਤ ਘੱਟ ਸੀ, ਪਰ ਹੁਣ ਸਾਰਾ ਕੰਮ ਮਸ਼ੀਨਰੀ ਹੋ ਗਿਆ। ਜਿਵੇਂ ਆਪਣੇ ਆਮ ਤਾਂ ਬਰੱਸ਼ ਕਟਰ ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਨਦੀਨਾਂ ਨੂੰ ਵਰਤਣ ਲਈ ਵਰਤੀ ਜਾਂਦੀਆਂ ਨੇ ਉਹਨਾਂ 'ਤੇ, ਪਰ ਹੁਣ ਇਹ ਆਪਾਂ ਇੰਨਾ ਤਿੱਖਾ ਕਰ ਲਿਆ, ਜਿਵੇਂ ਹੁਣ ਤੁਸੀਂ ਦੇਖੋ ਆਹ ਘਾਹ ਖੜ੍ਹਾ, ਆਹ ਦੇਖੋ, ਤੇ ਇਹਦੇ ਵਿੱਚ ਹੀ ਆਪਾਂ ਚਲਾਵਾਂਗੇ।
ਇਹਨੇ ਜਦੋਂ ਹੱਥ ਨਾਲ ਇੰਨਾ ਸੌਖਾ ਵੱਢ ਸਕਦਾ, ਜਦੋਂ ਨਾਲ ਕਸਿਆ ਆਪਾਂ ਨੇ ਸਿਰਫ ਲੈ ਕੇ ਤੁਰੇ ਫਿਰੀ ਜਾਣਾ। ਹਾਂ ਲਓ, ਆਹ ਹੁਣ ਤੁਸੀਂ ਉਹ ਦੇਖੋ ਵੀ ਇਹ ਟੂਲ ਨੇ ਜਿਹੜੇ ਆਪਣੇ ਕੁਦਰਤੀ ਖੇਤੀ 'ਚ ਇਹ ਨਦੀਨਾਂ ਦਾ ਨਾਸ ਕਰਨ ਵਾਲੇ। ਆ ਦੇਖੋ, ਇਹ ਬਿਨਾਂ ਉਹ ਤੋਂ ਮਤਲਬ ਕਸੇ ਤੋਂ ਇੱਕਣ ਵੱਢ ਸਕਦਾ, ਤਾਂ ਜਦ ਕਸਾਂਗੇ ਫਿਰ ਤਾਂ ਆਪਾਂ ਤੁਰਨਾ ਹੀ ਆ ਖਾਲੀ। ਸੋ ਆਪਾਂ ਇਹਨੂੰ ਹੁਣ ਚਲਾ ਕੇ ਦੇਖਾਂਗੇ ਵੀ ਨਦੀਨਾਂ ਦਾ ਕਿਵੇਂ ਇਹ ਖਾਤਮਾ ਕਰਦਾ। ਤੇ ਆਹ ਤੇ ਇਹਦੀ ਧਾਰ ਦੇਖੋ ਤੁਸੀਂ, ਮਤਲਬ ਤੁਸੀਂ ਇਹਦੇ ਨਾਲ ਮਤਲਬ ਬਲੇਟ ਵਾਲੀ ਸ਼ੇਪ ਤੇ ਲਿਆਂਦਾ। ਪਹਿਲਾਂ ਇਹਨੂੰ ਚੰਡਿਆ, ਚੰਡ ਚੰਡੇ ਤਿੱਖਾ ਕਰਤਾ। ਰੇਤੀ ਤਾਂ ਆਪਾਂ ਬਹੁਤ ਘੱਟ ਫੇਰੀ ਆ ਆਪਣੇ ਕੋਲ। ਆਹ ਵੀ ਰੱਖਿਆ ਬਲੇਟ, ਕਿਉਂਕਿ ਜੇ ਉੱਚਾ ਨੀਵਾਂ ਹੋ ਗਿਆ ਤਾਂ ਆਪਾਂ ਇਹਦੇ ਨਾਲ ਵੀ ਇਸ ਤਰ੍ਹਾਂ ਕਰ ਸਕਦੇ ਹਾਂ। ਇਹਦੇ ਨਾਲ ਵੀ ਕਾਫੀ ਤਿੱਖਾ ਹੋ ਜਾਂਦਾ। ਕਈ ਵਾਰੀ ਖੇਤਾਂ 'ਚ ਰੇਤੀ ਨਾ ਹੋਵੇ ਤਾਂ ਇਹਦੇ ਨਾਲ ਵੀ ਮੈਂ ਤਿੱਖਾ ਕਰ ਲੈਂਦਾ। ਲਓ, ਇਹਨੂੰ ਤਿੱਖਾ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਚਲਾਵਾਂਗੇ। ਇਸ ਤੋਂ ਬਾਅਦ ਇਹਨੇ ਫਿਰ ਐਨ ਕੰਮ ਕਰਨਾ। ਸੋ ਆਪਾਂ ਹੁਣ ਅੱਗੇ ਜਾ ਕੇ ਇਹਨੂੰ ਕੱਸ ਕੇ ਇਹਦੇ ਉੱਤੇ ਆਹ ਜਿਹੜਾ ਗੰਡਾਸੇ ਦਾ ਪੁਰਾਣਾ ਹਿੱਸਾ, ਪਹਿਲਾਂ ਗੰਡਾਸਾ ਸੀਗਾ, ਇਹਦੇ ਨਾਲ ਅਲੱਗ-ਅਲੱਗ ਟੂਲ ਕੱਸੇ ਜਾਂਦੇ ਨੇ। ਦੇਖੋ, ਇਹ ਗੰਡਾਸਾ ਸਾਈਡ ਤੋਂ ਵੱਢਿਆ ਹੋਇਆ, ਜਦ ਘਸ ਗਿਆ ਸੀਗਾ। ਪਹਿਲਾਂ ਇਹ ਆਪਾਂ ਨੇ ਵੈਲਡਿੰਗ ਕਰਕੇ ਆਹ ਚੀਜ਼ ਲਾਈ ਸੀਗੀ, ਪਹਿਲਾਂ ਵੀ ਵੀਡੀਓ 'ਚ ਦੱਸਿਆ ਗਿਆ। ਇਸ ਤਰ੍ਹਾਂ ਸੀ ਪਹਿਲਾਂ ਇਹ। ਜਦੋਂ ਇਹ ਘਸ ਕੇ ਇੰਨਾ ਕੁ ਰਹਿ ਗਿਆ ਵੀ ਹੁਣ ਕੰਮ ਦਾ ਨਹੀਂ ਰਿਹਾ, ਤਾਂ ਆਪਾਂ ਗਲੀਆਂ ਜਿਹੜੇ ਸੁਰਾਖ ਨੇ ਦੋ ਨਾਟ ਕਸਣ ਲਈ ਉਨੀ ਜਗ੍ਹਾ ਰੱਖ ਕੇ ਵੱਢਤਾ ਸੀ। ਹੁਣ ਇਹਦੇ ਨਾਲ ਬਹੁਤ ਸਾਰੇ ਅਲੱਗ-ਅਲੱਗ ਟੂਲ ਲਾਏ ਜਾਂਦੇ, ਜਿਵੇਂ ਆਹ ਟੂਲ ਲੱਗ ਗਿਆ, ਇਹ ਕੱਸਿਆ ਜਾਣਾ। ਪਹਿਲਾਂ ਆਹ ਟੂਲ ਸੀਗਾ ਹੋਰ ਬਣਤਰ ਦਾ, ਇਹ ਕੱਸਿਆ ਜਾਣਾ ਇਸੇ ਇਹਨਾਂ ਗਲੇ ਸੁਰਾਖਾਂ ਤੇ, ਤੇ ਗੰਡਾਸਾ ਤਾਂ ਚਲੋ ਫਿੱਟ ਆਉਂਦਾ। ਸੋ ਇਹ ਗੰਡਾਸਾ ਤੁਸੀਂ ਦੇਖੋ ਵੀ ਕਿੰਨੀ ਚੌੜੀ ਜਗ੍ਹਾ ਵਾਹ ਕੇ ਲੈ ਜਾ ਸਕਦਾ। ਹੁਣ ਇਹਨੂੰ ਤਿੱਖਾ ਬਾਅਦ ਚ ਕਰਕੇ ਚਲਾਵਾਂਗੇ। ਹੁਣ ਆਪਾਂ ਇਹਦੇ ਨਾਲ ਕੰਮ ਕਰਾਂਗੇ, ਕਿਉਂਕਿ ਇਹਦੇ ਨਾਲ ਬਿਲਕੁਲ ਹੀ ਘੱਟ ਜ਼ੋਰ ਲੱਗਦਾ। ਤੁਸੀਂ ਤੁਰਨਾ, ਸ਼ਰਤ ਇਹਦੀ ਹੈ ਵੀ ਇਹਨੂੰ ਪੂਰਾ ਤਿੱਖਾ ਕਰ ਲਿਆ ਜਾਵੇ ਤੇ ਬੰਦਾ ਜਿਵੇਂ ਖਾਲੀ ਤਰਫਾਲੀ ਲਈ ਜਾਂਦਾ ਉੱਕਣ ਲਿਜਾ ਸਕਦਾ। ਤੇ ਬਹੁਤ ਹੀ ਇਹ ਗੁਡਾਈ ਵੀ ਕਰੂ, ਖੱਬਲ ਨੂੰ ਵੀ ਜਿੰਨਾ ਡੂੰਘਾਈ ਤੋਂ ਮਰਜ਼ੀ ਆਪਾਂ ਖਤਮ ਕਰ ਦਈਏ ਨਦੀਨ ਨੂੰ, ਆਪਣੀ ਫਸਲ ਦੀ ਗੁਡਾਈ ਵੀ ਕਰੂ ਤੇ ਨਦੀਨ ਨੂੰ ਵੀ ਸਾਫ਼ ਕਰ ਦੂ। ਤੇ ਜੜ੍ਹਾਂ ਨੂੰ ਜਦੋਂ ਗੁਡਾਈ ਹੁੰਦੀ ਹੈ ਤਾਂ ਜੜ੍ਹਾਂ ਨੂੰ ਹਵਾ ਮਿਲਦੀ, ਜਿਹਦੇ ਨਾਲ ਜੜ੍ਹਾਂ ਮਜ਼ਬੂਤ ਹੁੰਦੀਆਂ ਨੇ। ਕਿਉਂਕਿ ਪੁਰਾਣੇ ਬਜ਼ੁਰਗਾਂ ਦੇ ਇੱਕ ਕਹਾਣ ਬਣਾਏ ਹੋਏ ਸੀ ਕਿ ਕਹਿੰਦੇ ਜਿੰਨੀ ਗੋਡੀ ਓਨੀ ਡੋਡੀ। ਡੋਡੀ ਤੋਂ ਭਾਵ ਆ ਉਹਦਾ ਜੋ ਉਹਦੇ ਫਲ ਲੱਗਦਾ, ਉਹ ਡੋਡੀ, ਉਸ ਤਰ੍ਹਾਂ ਦੀ ਗੱਲ ਕਰਦੇ ਨੇ ਉਹ। ਪਰ ਹੁਣ ਆਪਾਂ ਇਹਨੂੰ ਚਲਾ ਕੇ ਦਿਖਾਉਂਦੇ ਆ ਵੀ ਇਹ ਕਿੰਨੇ ਸੌਖੇ ਟੂਲ ਨੇ ਜਿਹੜੇ ਇੱਕ ਵਾਰੀ ਖਰਚਾ ਕਰਕੇ ਕਿਸਾਨ ਦਾ ਲਗਾਤਾਰ ਉਹਨੂੰ ਫਾਇਦਾ ਦਿੰਦੇ ਰਹਿੰਦੇ ਨੇ। ਜੇ ਮਸ਼ੀਨਰੀ ਆਧਾਰਿਤ ਚੀਜ਼ ਲਾਉਣੀ, ਬਰੱਸ਼ ਕਟਰ ਚਲਾਉਣਾ ਤਾਂ ਰਿਪੇਅਰ ਵੀ ਚਾਹੀਦੀ ਹੈ, ਪੈਟਰੋਲ ਵੀ ਚਾਹੀਦਾ। ਪਰ ਇਹਨਾਂ ਟੂਲਾਂ ਨਾਲ ਜਦੋਂ ਕਿਸਾਨ ਆਪਣੇ ਬਣਾ ਲੈਂਦਾ ਇੱਕ ਤਰਫਾਲੀ ਨਾਲੇ ਬਹੁਤ ਸਾਰਾ ਟੂਲ ਲੱਗ ਜਾਂਦੇ ਨੇ। ਸੋ ਆਪਾਂ ਇਹਨੂੰ ਚਲਾ ਕੇ ਦਿਖਾਵਾਂਗੇ ਵੀ ਇਹ ਕਿੰਨਾ ਸੌਖਾ। ਹੁਣ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਕਿਸਾਨ ਦੋਸਤੋ, ਜਿਵੇਂ ਆ ਉਰੇ ਬਹੁਤ ਜ਼ਿਆਦਾ ਖੱਬਲ ਆ ਨਾ, ਆਪਾਂ ਇਹਦੇ ਵਿੱਚ ਚਲਾ ਕੇ ਦਿਖਾਉਂਦੇ ਹਾਂ। ਜਿਵੇਂ ਹੁਣ ਆਮ ਖੇਤੀ ਜਿੱਥੇ ਪਹਿਲਾਂ ਬਰੱਸ਼ ਕਟਰ ਚੱਲੂਗਾ, ਫੇਰ ਉਸ ਤੋਂ ਬਾਅਦ ਇਹਦੀ ਸਫਾਈ ਕੀਤੀ। ਜਦੋਂ ਕਿ ਮਿੱਟੀ ਗਿੱਲੀ ਆ, ਜਦੋਂ ਸੁੱਕੀ ਫੇਰ ਤਾਂ ਬਲੇਟ ਵਾਂਗ ਲਾ ਲਾ ਮਾਰਨਾ ਨੇ। ਦੇਖੋ, ਮਤਲਬ ਉਹ ਮਿੱਟੀ ਤੋਂ ਪੂਰੀ ਇਹਨੇ ਸਫਾਈ ਕਰ ਦੇਣੀ ਆ।
ਦੇਖੋ, ਇਹ ਆਪਾਂ ਨੇ ਬਹੁਤ ਜ਼ਿਆਦਾ ਸੰਘਣੇ ਚਲਾਈ ਆ, ਪਰ ਜਦੋਂ ਆਪਾਂ ਖੇਤ ਵਿੱਚ ਗੁਡਾਈ ਕਰਨੀ ਹੈ, ਜਿੱਥੇ ਆਪਣੀ ਆਰਾਮ ਨਾਲ ਚੱਲ ਪੈਣਾ। ਹੁਣ ਆਹ ਜਗ੍ਹਾ ਦੇਖੋ ਤੁਸੀਂ, ਆਪਾਂ ਉਰੇ ਸ਼ੁਰੂ ਹੋਣ ਲੱਗਿਆ, ਇਹ ਪੂਰੇ ਦਾ ਪੂਰਾ ਅੰਦਰ ਚਲੇ ਗਿਆ। ਜਦੋਂ ਧਰਤੀ ਦੇ ਵਿੱਚ ਹੋਣਾ ਤੇ ਜਿਹੜਾ ਵੀ ਇਹਦੇ ਮੂਹਰੇ ਖੱਬਲ ਆ ਗਿਆ ਨੇ, ਉਹ ਵੀ ਚੱਕ ਕੇ ਲੈ ਜਾਣਾ, ਵੱਢ ਦੇਣਾ, ਮਤਲਬ ਖਤਮ, ਤੇ ਗੁਡਾਈ ਵੀ ਬਹੁਤ ਡੂੰਘੀ ਕਰ ਦੇਣੀ ਹੈ। ਜਦੋਂ ਇਸ ਫਸਲ ਦੀ ਗੁਡਾਈ ਹੋ ਗਈ ਤੇ ਨਦੀਨ ਦਾ ਵੀ ਵਿਨਾਸ਼ ਹੋ ਗਿਆ। ਹੁਣ ਗਿੱਲੀ ਤੋਂ ਗਿੱਲੀ ਮਿੱਟੀ ਗੁੱਡ ਸਕਦਾ। ਇਹ ਜਾਣੀ ਪੂਰੀ ਮੀਂਹ ਨਾਲ ਠੁੱਕ ਚੁੱਕੀ ਮਿੱਟੀ ਆ। ਤੇ ਜਿਹੜੇ ਟੂਲ ਨੇ ਖੱਬਲ ਦਾ ਵੀ ਨਾਸ ਕਰ ਦੇਣਗੇ, ਗੁਡਾਈ ਵੀ ਕਰਨਗੇ। ਤੇ ਖਾਸ ਗੱਲ ਆ ਵੀ ਆਪਾਂ ਨੂੰ ਉੱਕਣ ਜ਼ੋਰ ਨਹੀਂ ਲੱਗਣਾ। ਬਾਕੀ ਆਪਾਂ ਨੇ ਘਰੇ ਕਿਚਨ ਗਾਰਡਨ ਆ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਸਿਸਟਮ ਹੈ, ਉੱਥੇ ਵੀ ਇਹ ਬੜੇ ਆਰਾਮ ਨਾਲ ਛੋਟੀਆਂ ਕਿਆਰੀਆਂ ਗੁੱਡਣ ਲਈ ਕੰਮ ਦੇ ਸਕਦੇ ਨੇ। ਜਦੋਂ ਕੱਲ੍ਹ ਥੋੜ੍ਹੀ ਜਿਹੀ ਹੋਰ ਮਿੱਟੀ ਸੁੱਕ ਗਈ, ਫੇਰ ਤਾਂ ਇਹਨੇ ਭੱਜੇ ਨਹੀਂ ਫਿਰਨਾ, ਕਿਉਂਕਿ ਮਿੱਟੀ ਹਾਲੇ ਗਿੱਲਾਪਣ ਹੈਗਾ, ਉਹ ਇਹਨੂੰ ਅੜਦੀ ਆ। ਜਿਵੇਂ ਹੁਣ ਆਹ ਖੱਬਲ ਆ ਗਿਆ ਮੂਹਰੇ ਆਪਣੇ, ਇਸ ਤਰ੍ਹਾਂ ਲੰਘੀ ਜਾਣਾ ਅੱਗੇ। ਇਹ ਥੋੜ੍ਹੇ ਜਿਹੇ ਪੈਰਾਂ ਦੇ ਲੰਘ ਜਾਏਗਾ ਨਾ, ਤਾਂ ਕਰਕੇ ਆ। ਤੁਸੀਂ ਦੇਖੋ ਵੀ ਸਫਾਈ ਕਰ ਦਿੰਦੇ ਨੇ। ਜਿਵੇਂ ਹੁਣ ਆਹ ਵਾਹੀ ਹੋਈ ਥਾਂ, ਰਫਾਲੀ ਦੀ ਵਾਹੀ ਹੋਈ ਆ, ਲੈ ਉੱਥੇ ਜਾਣੀ ਨਾ ਆਪਾਂ ਡੂੰਘਾ ਨਹੀਂ ਗੁੱਡਣਾ, ਫਿਰ ਉੱਚਾ ਰੱਖਣਾ ਹੈ। ਜਾਣੀ ਇਹਦੇ ਜਿਹੜਾ ਜਿੰਨਾ ਏਰੀਆ, ਉਹਦੇ ਜਿਹੜਾ ਵੀ ਖੱਬਲ ਆ ਗਿਆ, ਇਹਨੇ ਵੱਢ ਕੇ ਲੈ ਜਾਣਾ। ਇਸ ਤਰ੍ਹਾਂ ਨੇ ਖੇਤ ਨੂੰ ਫੋਲ ਦੇਣਾ। ਤੇ ਖਾਸ ਗੱਲ ਆ ਵੀ ਸੁੱਕੀ ਧਰਤੀ ਵਿੱਚ ਵੀ ਵੱਧ ਕੰਮ ਕਰਦਾ। ਇਹ ਤਾਂ ਗਿੱਲੀ ਧਰਤੀ ਹੈ ਨਾ। ਹੁਣ ਜਿਵੇਂ ਆਪਾਂ ਖੱਬਲ ਆ ਗਿਆ, ਦੇਖੋ, ਉਰੇ ਖੱਬਲ ਹੈ, ਆਪਾਂ ਇਹਨੂੰ ਖੁਰਪੇ ਨਾਲ ਸਾਫ਼ ਕਰਾਂ, ਕਿੰਨਾ ਟਾਈਮ ਲੱਗੂਗਾ। ਫਿਰ ਆਪਾਂ ਨੇ ਇਹਨੂੰ ਅੱਗੇ ਪਿੱਛੇ ਨੂੰ ਨਹੀਂ ਚਲਾਉਣਾ, ਮਤਲਬ ਗਿੱਲੀ ਤੋਂ ਗਿੱਲੀ ਮਿੱਟੀ 'ਚ ਕੰਮ ਕਰ ਦੇਣਾ ਇਹਨੇ। ਹੁਣ ਜੇ ਆਪਾਂ ਗਿੱਲੀ ਮਿੱਟੀ 'ਚ ਖੁਰਪਾ ਚਲਾਵਾਂਗੇ ਤਾਂ ਖੁਰਪੇ ਨੂੰ ਮਿੱਟੀ ਲੱਗ ਜਾਂਦੀ ਹੈ। ਤੇ ਇਸ ਤਰ੍ਹਾਂ ਨੇ ਕੰਮ ਕਰ ਦੇਣਾ। ਹੁਣ ਹਰੀ ਕ੍ਰਾਂਤੀ ਤੇ ਦਵਾਈ ਛਿੜਕ ਲਈ ਜਾਂਦੀ ਆ, ਉਹਨਾਂ ਦਾ ਕੋਈ ਪ੍ਰੋਬਲਮ ਨਹੀਂ, ਪਰ Kudrati kheti 'ਚ ਆਪਾਂ ਇਸ ਤਰ੍ਹਾਂ ਦੀ ਕੋਈ ਪ੍ਰਕਿਰਿਆ ਨਹੀਂ ਕਰ ਸਕਦੇ ਜਿਹਦੇ ਨਾਲ ਖੱਬਲ ਨੂੰ ਇਨਸਾਨ ਦੁਆਰਾ ਮਾਰਿਆ ਜਾਵੇ। ਸਿਰਫ ਗੁਡਾਈ ਕਰ ਸਕਦੇ ਹਾਂ। ਇਹ ਖੱਬਲ ਵੀ ਸਾਫ਼ ਹੋ ਗਿਆ। ਹੁਣ ਖੱਬਲ ਰੋਲਣਾ ਰੋਲ ਦੋ, ਨਹੀਂ ਵੀ ਰੋਲਣਾ ਤਾਂ ਵੀ ਆ ਦੇਖੋ, ਤਾਂ ਵੀ ਇਹ ਸਾਫ਼ ਹੋ ਜਾਣਾ। ਸੋ ਇਸ ਤਰ੍ਹਾਂ ਆਪਾਂ ਇਹਨਾਂ ਖੱਬਲਾਂ ਤੋਂ ਖੇਤ ਨੂੰ, ਮਿੱਟੀ ਨੂੰ ਵਧੀਆ ਬਣਾ ਸਕਦੇ ਹਾਂ ਤੇ ਆਪਣੀ ਐਕਸਰਸਾਈਜ਼ ਵੀ ਹੋਈ ਜਾਣੀ ਆ ਤੇ ਮਿੱਟੀ 'ਚ ਕੰਮ ਵੀ ਲੱਗੇ ਰਹਿਣਾ। ਤੇ ਜਿਹੜੇ ਟੂਲ ਨੇ, ਇਹਦੇ ਅਲੱਗ-ਅਲੱਗ ਤਰੀਕੇ ਨੇ ਚਲਾਉਣ ਦੇ। ਜੇ ਸੰਘਣਾ ਆ ਜਾਵੇ ਤਾਂ ਆਪਾਂ ਨੂੰ ਐਂ ਚਲਾਉਣਾ ਫਿਰ ਐਂ, ਮਤਲਬ ਹੁਣ ਮੈਂ ਐਂ ਚਲਾਉਂਦਾ ਸੀਗਾ ਨਾ, ਫਿਰ ਮੈਂ ਐਂ ਚਲਾਉਣਾ, ਮਤਲਬ ਟੇਢਾ, ਫਿਰ ਚੱਕਾ ਘੱਟ ਚੱਲੂ। ਐਂ ਚੀਜ਼ ਟੇਢਾ ਚੀਰੂ ਇਹਨੂੰ। ਇਹ ਜਿਹੜੀ ਪ੍ਰੋਬਲਮ ਮਾੜੀ ਮੋਟੀ ਆ ਰਹੀ, ਗਿੱਲੀ ਮਿੱਟੀ ਕਰਕੇ ਆ ਰਹੀ ਹੈ ਨਾ, ਕਿ ਮੀਂਹ ਪੈ ਕੇ ਫਿਰ ਮਿੱਟੀ ਠੁੱਕ ਜਾਂਦੀ ਹੈ, ਲਗਾਤਾਰ ਮੀਂਹ ਪਈ ਗਏ, ਮਿੱਟੀ ਨੂੰ ਆਪਾਂ ਨੇ ਛੇੜਿਆ ਨਹੀਂ ਹੈਗਾ। ਲਓ, ਇਸ ਤਰ੍ਹਾਂ ਆਪਾਂ ਇਹਨੂੰ ਅਲੱਗ-ਅਲੱਗ ਥਾਵਾਂ ਤੇ ਫੇਰਾਂਗੇ ਜਾਂ ਜਿਵੇਂ ਚਲਾਵਾਂਗੇ, ਇਹ ਸਖਤ ਤੋਂ ਸਖਤ ਜਗ੍ਹਾ ਵੀ ਚੱਲ ਸਕਦਾ। ਜਿਵੇਂ ਹੁਣ ਆਹ ਖਾਲ ਦੀ ਜਗ੍ਹਾ, ਐਨ ਇਹਨੇ ਖੱਬਲ ਨੂੰ ਜਿਹੜੀ ਜੜਾਂਗਾ ਖੱਬਲ ਦਾ ਉਹਨੇ ਉਹ ਬਾਹਰ ਕੱਢ ਦੇਣਾ। ਸਖਤ ਤੋਂ ਸਖਤ ਖੱਬਲ ਵੀ ਵੱਢ ਲਿਆਉਣਾ ਤੇ ਉਸ ਤਰ੍ਹਾਂ ਇਹ ਕੰਮ ਕਰ ਸਕਦੀ ਹੈ। ਸੋ ਇਸ ਤਰ੍ਹਾਂ ਦੇ ਟੂਲ ਆਪਾਂ ਨੂੰ ਵਰਤਣੇ ਚਾਹੀਦੇ ਨੇ, ਪਰ ਇਹ ਹਰੇਕ ਤਰ੍ਹਾਂ ਦਾ ਟੂਲ ਨਹੀਂ ਗਿੱਲੀ ਮਿੱਟੀ 'ਚ ਕੰਮ ਕਰਦਾ। ਬੱਤਰ ਵਾਲੀ 'ਤੇ ਕਿਹਨੇ ਕਰਨਾ, ਸੁੱਕੀ ਮਿੱਟੀ 'ਚ ਕਿਹਨੇ ਕਰਨਾ, ਉਸ ਤਰ੍ਹਾਂ ਦੇ ਟੂਲਾਂ ਦਾ ਆਪਾਂ ਨੂੰ ਗਿਆਨ ਹੋਣਾ ਚਾਹੀਦਾ, ਤਾਂ ਆਪਾਂ ਕੁਦਰਤੀ ਖੇਤੀ ਨੂੰ ਸੌਖਾ ਤੇ ਘੱਟ ਜ਼ੋਰ ਵਾਲਾ ਬਣਾ ਸਕਦੇ ਹਾਂ ਤੇ ਖਰਚੇ ਘਟਾ ਸਕਦੇ ਹਾਂ। ਇਹ ਜਿਹੜਾ ਟੂਲ ਹੈ, ਇਹ ਬੱਤਰ ਵਾਲੀ ਧਰਤੀ ਚੱਲ ਸਕਦਾ, ਪਰ ਆਪਾਂ ਨੇ ਪਹਿਲਾਂ ਕੱਸ ਕੇ ਤਾਂ ਦੇਖਿਆ ਵੀ ਖੱਬਲ ਨੂੰ ਗਿੱਲੀ ਮਿੱਟੀ 'ਚ ਕੰਮ ਕਰਦਾ ਜਾਂ ਨਹੀਂ। ਆਪਾਂ ਹੋਰ ਥਾਂ ਤੇ ਵੀ ਚਲਾ ਕੇ ਦੇਖਦੇ ਹਾਂ। ਸੋ ਆਜੋ। ਜਿਹੜੀ ਬੱਤਰ ਜਾਣੀ ਪਹਿਲਾਂ ਗੁਡਾਈ ਵਗੈਰਾ ਹੋਈ ਹੈ ਕਿਸਾਨ ਵੀਰੋ, ਉੱਥੇ ਤਾਂ ਪਾਣੀ ਵਾਂਗ ਲੰਘ ਜਾਣਾ। ਦੇਖੋ, ਦੇਖੋ, ਨਾਲੇ ਤਾਂ ਚੱਲਦੀ ਬਹੁਤ ਡੂੰਘਾਈ 'ਚ ਆ। ਹੁਣ ਖੁਰਪਾ ਤਾਂ ਆਪਾਂ ਇੰਨਾ ਡੂੰਘਾ ਚੰਗਾ ਲਾ ਨਹੀਂ ਸਕਦੇ, ਮਤਲਬ ਜਿਹੜਾ ਰੋਟਰੀ ਟਿੱਲਰ ਆ ਉਸ ਤਰ੍ਹਾਂ ਹੀ ਕੰਮ ਕਰੂਗਾ। ਤੇ ਖਾਸ ਗੱਲ ਆ ਵੀ ਹੁਣ ਜੇ ਰੋਟਰੀ ਟਿੱਲਰ ਚਲਾਉਂਗੇ ਤਾਂ ਜੜ੍ਹਾਂ ਵੱਢ ਜੂਗਾ ਉੱਪਰਲੀਆਂ ਟਾਹਣੀਆਂ, ਪਰ ਇਹ ਤਾਂ ਹੇਠਾਂ ਦੀ ਲੰਘ ਜਾਣਾ, ਗੁਡਾਈ ਇਹਨੇ ਉੱਥੇ ਕਰ ਦੇਣੀ ਜਿੱਥੇ ਮੂੰਗਫਲੀ ਦੀ ਲੋੜ ਹੈ। ਸੋ ਆਪਾਂ ਥੋੜ੍ਹਾ ਜ਼ਿਆਦਾ ਅਲਝੇ ਹੋਏ ਦਿਖਾ ਕੇ ਦਿਖਾਇਆ ਸੀ। ਹੁਣ ਆਹ ਦੇਖ ਲਓ, ਇੱਧਰ ਨੂੰ ਵੀ ਚੱਲੂ ਉੱਕਣੇ ਤੇ ਪੂਰੀ ਡੂੰਘਾਈ ਤੱਕ। ਹੁਣ ਉਰੇ ਉਹ ਜਗ੍ਹਾ ਗਿੱਲੀ ਸੀਗੀ ਨਾ, ਉੱਥੇ ਗੁਡਾਈ ਨਹੀਂ। ਆਹ ਦੇਖੋ ਕਿੰਨੀ ਸੋਹਣੀ ਮਿੱਟੀ ਬਣ ਰਹੀ ਹੈ। ਸੋ ਇਸ ਤਰ੍ਹਾਂ ਆਪਾਂ ਇਹਨਾਂ ਟੂਲਾਂ ਦੀ ਵਰਤੋਂ ਕਰਕੇ ਮਿੱਟੀ ਨੂੰ ਡੂੰਘਾ, ਵਧੀਆ ਪੋਲਾ ਬਣਾ ਸਕਦੇ ਹਾਂ। ਸੋ ਇਸ ਤਰ੍ਹਾਂ ਆਪਾਂ ਅਲੱਗ-ਅਲੱਗ ਟੂਲਾਂ ਤੋਂ ਕੰਮ ਲੈ ਕੇ ਆਪਣੀ ਖੇਤੀ ਨੂੰ ਵਧੀਆ ਬਣਾ ਸਕਦੇ ਹਾਂ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।